ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚੋਂ ਆਪਣੀ ਦੂਸਰੀ ਵੀਡੀਓ ਬਣ ਲੱਗੀ ਆ। ਕਾਫੀ ਟਾਈਮ ਪਹਿਲਾਂ ਇੱਕ ਵੱਡੀ ਮੱਝ ਦੀ ਵੀਡੀਓ ਪਾਈ ਸੀ, ਅੱਜ ਫੇਰ ਪਹੁੰਚੇ ਆ। ਵੀਰਾਂ ਨੇ ਦੋ ਮੱਝਾਂ ਸੇਲ ਕਰਨੀਆਂ, ਇੱਕ ਸੂਈ ਸਵਾਈ ਆ, ਉਚਾ_ਬੱਚਾ ਤੇ ਇੱਕ ਗੱਭਣ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਇਹਨਾਂ ਪਸ਼ੂਆਂ ਦੀ ਡਿਟੇਲ ਲੈਣੀ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਆਪਣਾ ਵੀਰ ਜੀ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਨਾਮ ਕੀ ਹੈ ਜੀ?
ਨਾਮ ਗੁਰਲਾਲ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 9536226960।
ਠੀਕ ਆ।
ਹਾਂਜੀ।
ਤੇ ਦੋ ਹੀ ਆ ਅੱਜ?
ਹਾਂਜੀ, ਦੋ ਪਸ਼ੂ ਵੇਚਣੇ ਜੀ।
ਤੇ ਹੈ ਘਰੇਲੂ ਹੀ ਆ ਹਨਾ?
ਇਹ ਆਪਣੇ ਘਰੇਲੂ। ਹਾਂਜੀ, ਇਹ ਵੀ ਪਸ਼ੂ ਜ਼ਿਆਦੇ ਹੋਏ ਨੇ, ਤੁਹਾਨੂੰ ਪਤਾ ਫਿਰ ਲੇਬਰ ਦਾ ਬੜਾ ਔਖਾ ਜੇ, ਕੰਮ ਆਪ ਹੀ ਕਰਨਾ ਪੈਂਦਾ।
ਜੀ ਜੀ ਜੀ।
ਤੇ ਵਿੱਚੋਂ ਫਿਰ ਘਟਾਉਣੇ ਪੈਂਦੇ ਆ ਇਸ ਕਰਕੇ।
ਵੀ ਇੱਕ ਦੋ ਇੱਕ ਦੋ ਵੇਚਦੇ ਹੀ ਰਹਿੰਦੇ ਆ ਹਨਾ?
ਹਾਂਜੀ, ਜਿੰਨਾ ਕੁ ਆਪਣਾ ਸਾਂਭੇ ਜਾਂਦੇ ਉਸ ਹਿਸਾਬ ਰੱਖੀਦਾ ਜੇ ਕੰਮ, ਤੇ ਫਿਰ ਵਿੱਚੋਂ ਵੇਚ ਲਈਦੇ ਕੁਛ ਨਾ ਕੁਛ।
ਠੀਕ ਆ। ਜੀ ਜੀ। ਤੇ ਗੱਭਣ ਦਿਖਾ ਦਈਏ ਪਹਿਲਾਂ ਹਨਾ?
ਹਾਂਜੀ ਹਾਂਜੀ, ਇਹ ਮੱਝ ਗੱਭਣ ਜੇ ਭਾਈ।
ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਇਹ ਭਾਈ 27 ਤਰੀਕ ਨੂੰ 10 ਮਹੀਨੇ ਪੂਰੇ ਹੋ ਜਾਣੇ ਜੇ ਇਹਨੂੰ।
ਆ ਜਿਹੜੀ ਆਉਣ ਡਈ 27?
ਹਾਂਜੀ, ਇਸੇ 27 ਸਤੰਬਰ ਜਿਹੜੀ ਆ।
ਠੀਕ ਹੈ ਜੀ।
ਹਾਂਜੀ, ਅੱਜ 23 ਤਰੀਕ ਜੇ, 4 ਦਿਨ 10 ਮਹੀਨੇ, ਬਾਕੀ ਉੱਤੇ ਵੀ ਦਿਨ ਪਿਛਲੀ ਵਾਰ ਤਾਂ ਲੈ ਗਈ ਹੁਣ ਯਾਰ, ਵੇਖੋ ਵੀ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ।
ਅੱਜ ਹੋ ਗਈ ਆ 23 ਤਰੀਕ। ਠੀਕ। ਸੂਆ ਇਹਦਾ ਕਿੰਨਵਾਂ ਵਾ ਜੀ?
ਤਾਂ ਇਹ ਭਾਈ ਦੂਜਾ ਸੂਆ ਸੂੰਦੀ ਆ ਆਪਣੇ ਕੋਲ, ਪਿਛਲਾ ਸਹੀ ਪਹਿਲਾ ਸੂਆ।
ਦੂਜਾ। ਤੇ ਸਿੰਗ ਦਾ ਖੋਖ ਤੁਹਾਡੇ ਘਰੇ ਲੱਥਾ ਜੀ?
ਸਿੰਘ ਹਾਂਜੀ ਟੁੱਟਾ ਵਾ ਇਹਦਾ। ਹਾਂਜੀ, ਇਹ ਹਾਂਜੀ ਹਾਂ, ਲੱਥਾ ਉਤੋਂ ਹੋਰ।
ਖੋਖ ਲੱਥਾ ਉਤੋਂ ਹਨਾ? ਠੀਕ ਹੈ ਜੀ। ਬਾਕੀ ਸੋਹਣੀ ਹੈ ਜੀ, ਝੋਟੀਆਂ ਚ ਆਉਂਦੀ ਹੈ, ਸੋਹਣੀ ਸੁਨੱਖੀ ਪੂਰੀ ਹੈ ਜੀ।
ਹਾਂ, ਉਹ ਜਿਹੜੀ ਵੀ ਗੱਲ ਹੈਗੀ ਆ।
ਕੱਦ ਕਾਠ ਪੂਰਾ ਵੱਡਾ ਵਾ।
ਹਾਂਜੀ ਹਾਂਜੀ,
ਤੋਰ ਦੋ ਜੀ ਇੱਕ ਵਾਰ। ਲਓ ਜੀ, 5-7 ਦਿਨ ਬਾਕੀ ਹੈ ਜੇ। ਕੱਦ ਕਾਠ ਵੀ ਸੋਹਣਾ ਵਾ, ਚੰਗੀ ਹੈ। ਇੱਕ ਸਿੰਗ ਪੂਰਾ ਕੁੰਡਾ ਤੇ ਇੱਕ ਦਾ ਖੋਖ ਲੱਥਾ ਵਾ।
ਉਹ ਵੀ ਇਦਾਂ ਦਾ ਹੀ ਸਿੰਘ, ਪਰ ਉਹ ਟੁੱਟ ਗਿਆ ਜਿਹੜੀ ਗੱਲ ਆ ਸਾਹਮਣੇ।
ਹਾਂਜੀ ਹਾਂਜੀ ਹਾਂਜੀ। ਬਾਕੀ ਥਣ ਥੁਣ ਸੋਹਣੇ ਲੱਗੇ ਆ, ਗੈਪ ਵੀ ਚੰਗਾ, ਲੇਵਾ ਵੀ ਚੰਗਾ, ਸੋਹਣਾ ਤਿਆਰ ਕਰ ਜੂਗੀ। ਆ ਵੇਖੋ ਜੀ, ਕਰੋ ਚੈੱਕ। ਆ ਜਾਓ ਭਾਜੀ।
ਅੰਦਰ ਨੂੰ ਭੱਜਣਾ ਨਾ ਡੰਗਰ।
ਬਾਕੀ ਸੋਹਣੀ ਸੁਨੱਖੀ ਕਾਇਮ ਹੈ ਜੀ ਸਰੀਰੋਂ ਵੀ। ਥਣ ਵੀ ਸੋਹਣੇ ਲੱਗੇ, ਬਟਨਾਂ ਵਾਲਾ ਲੇਵਾ, ਜਿੱਦਣ ਤਿਆਰ ਹੋ ਗਈ ਉਦਣ ਬਟਨ ਦੇਖਣਗੇ ਕਿ ਹੈਗੇ ਆ ਜੀ ਝੋਟੀ ਦੇ ਕੋਲ। ਬਾਕੀ ਥਣਾਂ ਦਾ ਗੈਪ ਚੰਗਾ ਜੀ।
ਤੇ ਦੁੱਧ ਭਾਜੀ ਕਿੰਨਾ ਕੁ ਚਵਾ ਜੂਗੀ?
ਦੁੱਧ ਜੀ ਪਿਛਲੇ ਨਾਲ ਪਹਿਲਾ ਸੂਆ ਆਪਣੇ ਕੋਲ 11 ਕਿਲੋ ਦੁੱਧ ਆਪਾਂ ਚੋਇਆ ਜੀ।
ਠੀਕ ਹੈ ਜੀ। ਤੇ ਹੁਣ ਵੱਧ ਚੋਊਗੀ 11 ਚੋਊ?
ਹੁਣ ਵੇਖੋ ਦੂਜਾ ਸੂਆ ਵਧਣਾ ਚਾਹੀਦਾ, ਤੁਹਾਨੂੰ ਪਤਾ ਵਾ, ਪਰ ਆਪਾਂ ਐਵੇਂ ਵੱਡੀ ਗੱਲ ਕਰ ਦਈਏ ਉਹਦਾ ਕੋਈ ਫਾਇਦਾ ਨਹੀਂਗਾ, ਹੈ ਨਾ?
ਜੀ ਜੀ ਜੀ। ਹਾਂਜੀ ਹਾਂਜੀ।
ਉਹ ਅਗਲੇ ਦੇ ਸਾਹਮਣੇ ਤੇ ਆਪਾਂ 11 ਕਿਲੋ ਚੋਇਆ, ਆਪਾਂ ਉਹ ਦੱਸ ਦੇ ਤੁਹਾਨੂੰ ਪਹਿਲੇ ਸੂਏ ਦਾ।
ਠੀਕ ਹੈ ਜੀ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਹਾਂਜੀ ਹਾਂਜੀ। ਮੁੱਲ ਵੀਰ ਜੀ ਇਹਦਾ 98,000 ਰੁਪਏ ਕਰਨਾ ਜੀ।
ਛੋੜ ਕਰ ਦੋਗੇ?
ਛੋੜ ਜਿਹੜਾ ਵੀਰ ਆਊਗਾ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਥੋੜੀ ਬਹੁਤੀ ਹੁਣ ਵੀ ਕਰ ਦੋਗੇ?
ਹਾਂਜੀ, ਚਲੋ ਕਰ ਦਿੰਦੇ ਫਿਰ, ਜੇ ਹੁਣੇ ਕਰਾਉਣੀ ਤੇ 95,000 ਦਾ ਹੈਗਾ ਜੇ, ਫਿਰ ਉਹ ਚ ਮਾਨਤਾਨ ਹੀ ਹੈ।
ਠੀਕ ਹੈ ਜੀ। ਬਾਕੀ ਫੋਨ ਲਾ ਲਿਓ, ਕੋਈ ਪਤਾ ਨਹੀਂ ਵੀ ਗੱਲ ਬਣ ਜੇ ਕਿੱਥੇ।
ਹਾਂਜੀ ਹਾਂਜੀ।
ਆਹ ਵੇਖੋ ਜੀ, ਥਣ ਸੋਹਣੇ ਲੱਗੇ ਆ ਜੀ ਜਿੰਨੇ ਵੀ ਆ, ਬਾਕੀ ਸੋਹਣੀ ਆ ਜੀ, ਠੰਡੀ ਆ ਜੀ।
ਬਾਕੀ ਇਹ ਆ ਵੀ ਸ਼ਰੀਫ ਸ਼ਰੀਫ ਆ, ਦੇ ਬਹਿ ਕੇ ਵਿਖਾ ਦੇ, ਇਹਦਾ ਕੋਈ ਇਹ ਗੱਲ ਨਹੀਂ ਆ।
ਜੀ ਜੀ। ਠੰਡੀ ਆ ਬਾਕੀ ਹੈ।
ਹਾਂਜੀ ਹਾਂਜੀ ਹਾਂਜੀ। ਆਹ ਵੇਖ ਲਓ, ਇਦਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਆਹ ਵੇਖੋ ਜੀ। ਠੀਕ ਹੈ ਜੀ, ਠੀਕ ਹੈ। ਲੱਤ ਲੁੱਤ ਮਾਰਨ ਵਾਲੀ ਨਹੀਂ ਗੀ, ਬਾਕੀ ਸ਼ਰੀਫ ਆ ਝੋਟੀ।
ਨਾ ਨਾ, ਕੋਈ ਇਹੋ ਜਿਹੀ ਗੱਲ ਨਹੀਂ, ਆਰਾਮ ਨਾਲ ਚੋਲੇ ਜਿਹੜਾ ਮਰਜ਼ੀ, ਸਾਡੇ ਮਤਲਬ ਪਰਿਵਾਰ ਜਿਹੜੇ ਮਰਜ਼ੀ ਘਰੋਂ ਚੋਲਵੇ, ਬੀਬੀਆਂ ਵੀ ਚੋ ਲੈਂਦੀਆਂ, ਇਹਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬਾਕੀ ਹੈ ਠੰਡੀ ਧੀਰੀ ਆ ਤੇ 95,000 ਦੀ ਮਿਲ ਜੂਗੀ।
ਹਾਂਜੀ
ਆ ਦੂਜੇ ਨੰਬਰ ਤੇ ਸੂਈ ਸਵਾਈ ਆਈ ਹੈ।
ਹਾਂਜੀ ਵੀਰ ਜੀ, ਇਹ ਸੂਈ ਜੀ।
ਤੇ ਕਿੰਨਾ ਦੁੱਧ ਜੀ ਇਹਦੇ ਕੋਲ ਜੀ?
ਇਹ ਵੀਰ ਜੀ 6 ਕਿਲੋ ਦੁੱਧ ਜਿਹਦੇ ਕੋਲ, ਜਿਹੜੀ ਗੱਲ ਸੱਚੀ ਆ।
6 ਕਿਲੋ ਦੁੱਧ, ਜਿਹੜਾ ਚਵਾ ਕੇ ਦੇ ਦੇਣਾ ਉਹੀ ਆ, ਹਨਾ?
ਹਾਂਜੀ, 6 ਕਿਲੋ ਜੀ। ਜਿਹੜਾ ਚਵਾ ਕੇ ਦੇਣਾ ਉਹ ਜਿਹੜਾ ਵੀਰ ਨੇ ਕਿਸੇ ਨੇ ਖੜਨਾ, ਉਹ ਪਿੱਛਾ ਆਪਣੀ ਤਸੱਲੀ ਕਰ ਲਵੇ, ਆ ਕੇ ਚੋ ਕੇ ਵੇਖ ਲੇ।
ਠੀਕ ਹੈ ਜੀ। ਤੇ ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੀ ਮੱਝ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 2 ਮਹੀਨੇ ਹੋ ਗਏ ਜੀ।
ਕੱਟਾ ਮਗਰ ਇਹਦੇ, ਹਨਾ?
ਕੱਟਾ ਮਗਰ ਜੀ। ਹਾਂਜੀ, ਉਹ ਕੱਟਾ ਬੱਝਾ ਜੀ।
ਕੱਟਾ ਪੂਰਾ ਕਾਇਮ ਆ, ਪਲਿਆ ਜੇ। ਤੇ ਇੱਕ ਇਹ ਆ ਕਿ ਝੋਟੀ ਆ ਜਿਹੜੀ ਇਹ ਐ ਜੈਡ ਬਲੈਕ ਆ।
ਹਾਂਜੀ।
ਤੋਰੋ ਭਾਜੀ ਇਹਨੂੰ। ਦੁੱਧ 6 ਕਿਲੋ, ਸੋਹਣੀ ਸੁਨੱਖੀ ਆ, ਮਗਰ ਕੱਟਾ, 2 ਮਹੀਨੇ ਹੋ ਗਏ ਸੂਈ ਨੂੰ। ਕੱਟੇ ਦੇ ਆਹ ਵੇਖੋ ਜੀ, ਕੱਟੇ ਤੇ ਕੈਮਰਾ ਮਾਰ ਦਿੰਨੇ ਆ। ਆਹ ਕੱਟਾ ਜੀ, ਕਰੋ ਚੈੱਕ। ਬਾਕੀ ਕੱਦ ਕਾਠ ਚੰਗਾ, ਲੇਵਾ ਵੀ ਸੋਹਣਾ ਵਾ ਇਹਦਾ ਜੀ, ਥਣ ਵੀ ਸੋਹਣੇ ਲੱਗੇ ਆ। ਆਹ ਵੇਖੋ, ਬਾਕੀ ਮੁੱਲ ਵੇਖੋ ਵੀ ਨਿੱਘਾ ਜਿਹਾ ਕਰਨਾ ਵੀਰ ਨੇ। ਕਰੋ ਚੈੱਕ। ਆ ਜਾਓ ਆ ਜਾਓ ਆ ਜਾਓ, ਮੋੜ ਲਓ। ਇੱਕ ਰੰਗ ਕਾਲੀ ਐ, ਪਿਓਰ ਸੋਹਣੀ ਸੁਨੱਖੀ ਹੈ ਜੀ। ਜਾਨ। ਤੇ ਇਹਦਾ ਮੁੱਲ ਭਾਈ ਕਿੰਨਾ ਕਰਨਾ ਜੀ?
ਇਹਦਾ ਵੀਰ ਜੀ ਜਾਇਜ਼ ਮੁੱਲ ਕਰਨਾ ਨਹੀਂ, ਕਿਉਂਕਿ ਸੂਈ ਨੂੰ ਤੁਹਾਨੂੰ ਪਤਾ 2 ਮਹੀਨੇ ਹੋ ਗਏ, ਆਪਾਂ ਉਹ ਗੱਲ ਦੱਸੀ ਜਿਹੜੀ ਹੈਗੀ ਆ।
ਹਾਂਜੀ।
ਕੱਟਾ ਬਾਕੀ ਦਿਖਦਾ ਸਾਹਮਣੇ।
ਜੀ ਜੀ ਜੀ।
ਤੇ ਇਹ ਵੀ ਜੀ 55,000 ਦੀ ਆਪਾਂ ਦੇਣੀ ਜੀ।
ਛੋੜ ਕਰ ਦਿਓ ਥੋੜੀ ਬਹੁਤੀ,
ਉਹ ਆਏ ਕੋਈ ਮਾਨਤਾਨ ਕਰਦਾ ਕੋਈ ਨਹੀਂ ਜਿਹੜਾ ਵੀਰ।
ਕੋਈ ਫੋਨ ਲਾਵੇ, ਹਨਾ?
ਹਾਂਜੀ ਹਾਂਜੀ, ਜਿਹੜਾ ਵੀਰ ਫੋਨ ਕਰੂਗਾ।
ਇਹ ਆ ਕਿ ਕਈ ਵਾਰਾਂ ਭੈਣ ਭਰਾ ਜੋੜਾ ਲੈ ਜਾਂਦੇ, ਉਹਨਾਂ ਦਾ ਵੱਧ ਮਾਣ ਕਰ ਦਿਓ।
ਉਹ ਜੇ ਦੋਵੇਂ ਕੋਈ ਖੜਨ ਵਾਲਾ ਹੋਊਗਾ ਤਾਂ ਉਹ ਕੋਈ ਆਸਾਂ ਕਰ ਲਾਂਗੇ ਆਪਾਂ।
ਠੀਕ ਹੈ ਜੀ, ਲਾਇਓ ਫੋਨ।
ਹਾਂਜੀ ਹਾਂਜੀ।
ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਬਾਕੀ ਵੀ ਹਾਂ, ਇੱਕ ਗੱਲ ਹੈਗੀ ਜੀ ਇਹ ਮੱਝ ਦੀ, ਉਹ ਮੈਂ ਦੱਸਣੀ ਚਾਹੁੰਦਾ ਵਾਂ ਕਿ ਇਹ ਨਾ ਜੇ ਕੋਈ ਵੀਰ ਘਰ ਆਪ ਚੋ ਲੈਂਦਾ, ਉਹ ਵੀਰ ਫੋਨ ਕਰੇ, ਕਿਉਂਕਿ ਬੀਬੀਆਂ ਤੋਂ ਇਹ ਥੋੜਾ ਡਰਦੀ ਆ, ਪਤਾ ਨਹੀਂ ਕੀ ਗੱਲ ਹੈ, ਚੋਂਦੇ ਨਹੀਂ ਆਪਣੇ ਕੋਲ ਜਿਹੜੀ ਗੱਲ ਜੇ।
ਹਾਂਜੀ। ਅੱਛਾ, ਬੀਬੀਆਂ ਬੀਬੀਆਂ ਨੂੰ ਨਹੀਂ ਚੋਣ ਦਿੰਦੇ।
ਉਹ ਆਪਾਂ ਦੱਸ ਦੇਣੀ ਪਹਿਲਾਂ ਹੀ। ਭਰਾਵਾ ਸਾਡੇ, ਜਿਹੜਾ ਮਰਜ਼ੀ ਚੋਲੇ।
ਠੀਕ ਆ।
ਜੇ ਮੰਨ ਲਓ ਲੇਟ ਹੋਈ, ਇਹਨੇ ਡਿੰਗ ਕੇ ਮਿਲਣਾ ਵਾ।
ਠੀਕ ਆ।
ਪਰ ਇਹ ਹੈ ਕਿ ਬੀਬੀਆਂ ਨੂੰ ਨਹੀਂ ਥੱਲੇ ਬਹਿਣ ਦਿੰਦੀ।
ਠੀਕ ਆ।
ਬੰਦਾ ਜਿਹੜਾ ਮਰਜ਼ੀ ਆ ਕੇ ਚੋਲੇ, ਉਹਦੀ ਕੋਈ ਗੱਲ ਨਹੀਂ ਜੀ।
ਠੀਕ ਹੈ ਜੀ, ਠੀਕ ਹੈ।
ਪਹਿਲਾਂ ਦੱਸਣੀ ਗੱਲ ਨੂੰ ਕੋਈ ਵੀਰ ਮੁੜ ਕੇ ਖੜ ਕੇ ਤੰਗ ਹੋਵੇ, ਉਹ ਗੱਲ ਨਹੀਂ।
ਲਓ ਜੀ, ਆ ਵੀਰ ਨੇ ਇਦਾਂ ਬਹਿ ਕੇ ਦਿਖਾਲਤਾ, ਜਿੱਦਾਂ ਮਰਜ਼ੀ ਬੈਠੇ ਰਹੋ, ਕਿ ਬੀਬੀਆਂ ਤੋਂ ਡਰਦੀ ਆ, ਭਾਵੇਂ ਬੀਬੀਆਂ ਫੋਨ ਨਾ ਲਾਉਣ ਮੱਝ ਖਰੀਦਣ ਨੂੰ।
ਹਾਂਜੀ ਹਾਂਜੀ।
ਹੈਂ ਵੀ ਵੀਰ।
ਬੱਚਾ ਨਹੀਂ ਵੀ ਛੱਡੀਦਾ ਤਾਂ ਵੀ ਆਰਾਮ ਨਾਲ ਇਦਾਂ ਖਲੋਈਦੀ ਆ।
ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ, ਹੋਰ ਤਾਂ ਨਹੀਂ ਕਰਨੀ ਗੱਲਬਾਤ ਕੋਈ?
ਬਸ ਜੀ, ਇਹੀ ਗੱਲ ਜੇ, ਬਾਕੀ ਤੇ ਜਿਹੜੀ ਗੱਲ ਹੈਗੀ ਆਪਾਂ ਦੱਸਤੀ, ਬਾਕੀ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ ਵੇਖ ਕੇ ਆ ਕੇ।
ਲਓ ਜੀ, ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ, ਆਪਣਾ ਕੰਮ ਆ ਵੀਡੀਓ ਬਣਾਉਣ ਦਾ, ਤੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਇਹੀ ਦੋ ਹੀ ਪਸ਼ੂ ਆ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।